ਲਓ ਜੀ, ਆਪਾਂ ਲਾਈ ਬਾਹਰ ਮਸ਼ੀਨ ਕੱਪੜੇ ਧੋਣ ਵਾਲੀ। ਇੱਕ ਵਾਰ ਧੋਏ ਗਏ ਨੇ, ਪਾਏ ਸੀ ਵਿੱਚ ਕੱਪੜੇ ਮਸ਼ੀਨ ਦੇ ਤੇ ਬੱਚਿਆਂ ਨੂੰ ਆਪਾਂ ਭੇਜ ਦਿੱਤਾ ਸਕੂਲ। ਤੇ ਅੱਜ ਦਿਨ ਹੈ ਸ਼ਨੀਵਾਰ ਦਾ, ਬੱਚੇ ਸਕੂਲ ਗਏ ਨੇ, ਕੱਲ੍ਹ ਨੂੰ ਸੰਡੇ ਦੀ ਛੁੱਟੀ। ਤੇ ਆਪਾਂ ਲੱਗੇ ਸੀ ਜੀ ਕੰਮ ਕਾਰ ਕਰਨ ਵਾਸਤੇ। ਸਵੇਰ ਦੀ ਰੋਟੀ ਆਪਾਂ ਬਣਾ ਲਈ ਇੱਕ ਵਾਰੀ ਤੇ ਬੱਚਿਆਂ ਨੂੰ ਭੇਜਤਾ ਸਕੂਲ ਤੇ ਆਪਾਂ ਕਰਦੇ ਹਾਂ ਸਫਾਈ। ਮੈਂ ਲੱਗੀ ਸੀ ਭਾਂਡੇ ਮਾਂਜਣ ਵਾਸਤੇ ਤੇ ਕੋਲ ਮਸ਼ੀਨ 'ਚ ਕੱਪੜੇ ਪਾਏ। ਪਹਿਲਾਂ ਆਪਾਂ ਕੱਪੜੇ ਕੱਢ ਆਈਏ ਮਸ਼ੀਨ 'ਚੋਂ, ਫਿਰ ਆਪਾਂ ਅੰਦਰ ਕੰਮ ਕਾਰ ਕਰਦੇ ਹਾਂ ਹੋਰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਕੱਪੜੇ ਆਪਾਂ ਧੋ ਆਏ ਸੀ ਬਾਹਰ ਤੇ ਹੁਣ ਆਪਾਂ ਕਰਦੇ ਹਾਂ ਜੀ ਰਸੋਈ ਦੀ ਸਫਾਈ। ਭਾਂਡੇ ਆਪਾਂ ਮਾਂਜ ਲਏ ਸਾਰੇ ਤੇ ਗੈਸ ਸਾਫ਼ ਕਰਕੇ ਆਪਾਂ ਕਰਦੇ ਹਾਂ ਜੀ ਕੋਲ ਦੁੱਧ ਗਰਮ। ਦੁੱਧ ਗਰਮ ਕਰਕੇ ਰੱਖ ਕੇ ਤੇ ਫਿਰ ਆਪਾਂ ਫਰਸ਼ ਸਾਫ਼ ਕਰ ਲਾਂਗੇ। ਤੇ ਝਾੜੂ ਪੋਚੇ ਰਹਿ ਗਏ ਅਜੇ ਲਾਉਣ ਵਾਲੇ। ਅੱਜ ਕੰਮ ਲੇਟ ਹੋ, ਕੱਪੜੇ ਧੋਣ ਲੱਗ ਗਏ, 2 ਦਿਨ ਦੇ ਧੋਏ ਨਹੀਂ ਸੀ। ਤੇ ਰੱਖਦੇ ਹਾਂ ਜੀ ਕੋਲ ਦੁੱਧ ਗਰਮ। ਜੀ ਨਿੱਕੇ ਮੋਟੇ ਕੰਮ ਕਰਦੇ ਤੱਕ ਦੁੱਧ ਗਰਮ ਹੋ ਜਾਏਗਾ ਕੋਲ। ਤੇ ਛੱਡ ਕੇ ਚਲੇ ਜਾਓ, ਫਿਰ ਬਾਹਰ ਨਿਕਲਣ ਦਾ ਡਰ ਰਹਿੰਦਾ ਇਹਦਾ। ਤੇ ਆਪਾਂ ਕੋਲ ਕੰਮ ਕਰ ਲੈਂਦੇ ਹਾਂ ਸਫਾਈ ਸਫੂਈ, ਤੇ ਕੋਲ ਆਪਣਾ ਦੁੱਧ ਗਰਮ ਹੋ ਜਾਏਗਾ। ਜੀ ਆਪਾਂ ਬਣਾਵਾਂਗੇ ਦੁਪਹਿਰ ਨੂੰ ਮੇਥਰੀ ਤੇ ਮੈਂ ਛਾਂਟ ਲਈ ਹੈ ਤੇ ਆਪਾਂ ਧੋ ਕੇ ਰੱਖਦੇ ਬਾਹਰ। ਝਾੜੂ ਪੋਚੇ ਲਾਉਂਦੇ ਤੱਕ ਸੁੱਕ ਜਾਏਗੀ, ਫਿਰ ਆਪਾਂ ਦੁਪਹਿਰ ਨੂੰ ਬਣਾਵਾਂਗੇ ਅੱਜ ਆਲੂ ਮੇਥਰੀ। ਧੋ ਦਈਏ ਇਹਨੂੰ, ਫਿਰ ਸੁੱਕਣੇ ਪਾ ਕੇ ਆਨੇ ਬਾਹਰ।
ਜੀ ਆਪਾਂ ਲਾ ਲਈਏ ਝਾੜੂ ਹੁਣ। ਝਾੜੂ ਲਾ ਕੇ ਫਿਰ ਲਾਣੇ ਪੋਚੇ, ਫਿਰ ਆਪਣਾ ਕੰਮ ਖਤਮ ਸਵੇਰ ਦਾ। ਫਿਰ ਦੁਪਹਿਰ ਨੂੰ ਸਬਜ਼ੀ ਸੁਬਜ਼ੀ ਬਣਾਵਾਂਗੇ। ਜੀ ਆਪਾਂ ਪੋਚੇ ਲਾ ਲਏ। ਜੀ ਮੇਥਰੀ ਆਪਾਂ ਧੋ ਕੇ ਕੱਟ ਲਈ, ਇਹ ਆਲੂ ਕੱਟੇ ਨੇ ਤੇ ਇੱਧਰ ਰੱਖਿਆ ਆਪਾਂ ਤੇਲ ਗਰਮ ਹੋਣ ਲਈ ਤੇ ਆਪਾਂ ਬਣਾਉਂਦੇ ਆ ਜੀ ਸਬਜ਼ੀ। ਟਾਈਮ 1:30 ਵੱਜ ਗਿਆ ਤੇ ਆਪਾਂ ਦੁਪਹਿਰ ਦੀ ਰੋਟੀ ਬਣਾਉਣੇ, 1:45 ਹੋ ਗਏ ਨੇ। 3 ਕੁ ਵਜੇ, 3:30 ਬੱਚੇ ਆ ਜਾਂਦੇ ਨੇ। ਤੇ ਕੱਪੜੇ ਆਪਾਂ ਧੋ ਲਏ ਸੀਗੇ ਸਾਰੇ। ਅੱਜ ਕਾਫੀ ਕੱਪੜੇ ਸੀ ਧੋਣ ਵਾਲੇ, ਕੋਈ ਤਾਰ ਤੇ ਪਾਏ, ਕੋਈ ਇੱਧਰ ਉੱਧਰ ਪਾਏ ਨੇ ਤੇ ਧੋ ਲਏ ਕੱਪੜੇ ਕੁੱਪੜੇ। ਹੁਣ ਆਪਾਂ ਬਣਾਉਂਦੇ ਆ ਜੀ ਰੋਟੀ ਦੁਪਹਿਰ ਦੀ। ਤੇਲ ਆਪਣਾ ਹੋ ਗਿਆ ਗਰਮ। ਜੀ ਆਪਾਂ ਤੜਕਾ ਲਾ ਲਈਏ ਸਬਜ਼ੀ ਨੂੰ।
ਤੇ ਸਬਜ਼ੀ ਬਣਦੇ ਤੱਕ ਆਪਾਂ ਬਣਾਨੇ ਥੋੜ੍ਹੀ ਜਿਹੀ ਕੋਲ ਚਾਹ। ਤੇ ਰੋਟੀ ਨੂੰ ਟਾਈਮ ਲੱਗੇਗਾ ਅਜੇ, ਭੁੱਖ ਲੱਗ ਗਈ ਸਵੇਰ ਦੀ ਅੱਧੀ। ਤੇ ਆਪਾਂ ਚਾਹ ਬਣਾ ਲੈਂਦੇ ਥੋੜ੍ਹੀ ਜਿਹੀ। ਸਬਜ਼ੀ ਬਣ ਚੱਲੀ ਆਪਣੀ, ਤੇ ਥੋੜ੍ਹੀ ਜਿਹੀ ਆਪਾਂ ਨੇ ਬਣਾਈ ਚਾਹ ਕੋਲ। ਕਰਦੇ ਹਾਂ ਜੀ ਖਾਣੇ ਗਰਮ। ਤੇ ਚਾਹ ਬਣਾ ਲਈ ਆਪਾਂ। ਆਪਾਂ ਥੋੜ੍ਹਾ ਦੇਸੀ ਘਿਓ ਪਾਇਆ, ਉਹਦੇ 'ਚ ਕਰਦੇ ਆ ਜੀ, ਥੋੜ੍ਹਾ ਹੋਰ ਪਾ ਲੈਣਾ।
ਤੇ ਸਬਜ਼ੀ ਆਪਣੀ ਬਣ ਗਈ ਤੇ ਆਪਾਂ ਚਾਹ ਬਣਾ ਲਈ। ਆਟਾ ਗੁੰਨਦੇ ਆ ਠਹਿਰ ਕੇ, ਕਿਉਂਕਿ ਬੱਚਿਆਂ ਨੇ ਅਜੇ ਲੇਟ ਆਣਾ, ਫਿਰ ਆਪਾਂ ਠਹਿਰ ਕੇ ਰੋਟੀ ਬਣਾਵਾਂਗੇ ਜੇ। ਤੇ ਆਪਾਂ ਨੂੰ ਲੱਗੀ ਸੀ ਭੁੱਖ, ਉਨੀ ਦੇਰ ਆਪਾਂ ਚਾਹ ਪੀ ਲੈਂਦੇ ਆ ਤੇ ਜਦੋਂ ਬੱਚੇ ਆਣਗੇ ਫਿਰ ਰੋਟੀ ਬਣਾ ਲਾਂਗੇ। ਇਹ ਸਬਜ਼ੀ ਬਣ ਗਈ ਆਪਣੀ। ਲਓ ਜੀ, ਚਾਹ ਆਪਾਂ ਬਣਾ ਲਈ ਤੇ ਇਹ ਮਖਾਣੇ ਨੇ, ਆਪਾਂ ਭੁੰਨ ਲਏ ਸੀਗੇ ਤੇ ਆਪਾਂ ਪੀਨੇ ਚਾਹ, ਓਨੇ ਨਾਲ ਆਪਣੀ ਸਬਜ਼ੀ ਬਣ ਜੇਗੀ। ਤੇ ਫਿਰ ਆਪਾਂ ਆਟਾ ਗੁੰਨਦੇ ਆ, ਓਨੇ ਨਾਲ ਬੱਚਿਆਂ ਦਾ ਟਾਈਮ ਹੋ ਜਾਏਗਾ ਆਉਣ ਦਾ। ਫਿਰ ਆਪਾਂ ਬਣਾਵਾਂਗੇ ਰੋਟੀ ਠਹਿਰ ਕੇ ਜੀ। ਲਓ ਜੀ, ਸਬਜ਼ੀ ਆਪਣੀ ਬਣ ਗਈ ਤੇ ਆਪਾਂ ਆਟਾ ਗੁੰਨ ਲਿਆ, ਤਵਾ ਰੱਖਿਆ ਤੇ ਆਪਾਂ ਬਣਾਉਂਦੇ ਹਾਂ ਜੀ ਹੁਣ ਰੋਟੀ। ਬੱਚੇ ਆਉਣ ਵਾਲੇ ਸਕੂਲ ਤੋਂ, ਵੀ ਆਪਾਂ ਰੋਟੀ ਬਣਾ ਲਈਏ। ਲਓ ਜੀ, ਬੱਚੇ ਸਕੂਲ ਤੋਂ ਆ ਗਏ ਤੇ ਆਪਾਂ ਕੱਪੜੇ ਧੋਏ ਸੀ, ਤਾਰ ਕੇ ਅੰਦਰ ਰੱਖੇ ਨੇ, ਤਹਿ ਲਾਵਾਂਗੇ। ਪਹਿਲਾਂ ਰੋਟੀ ਬਣਾ ਕੇ ਦਈਏ ਇਹਨਾਂ ਨੂੰ। ਹੁਣੇ ਆਏ ਜੇ ਸਕੂਲ ਤੋਂ। ਬਦਲ ਲਓ ਕੱਪੜੇ। ਪਾਣੀ ਲੈਣਾ? ਲਓ ਜੀ, ਆਪਾਂ ਰੋਟੀ ਬਣਾਤੀ ਬੱਚਿਆਂ ਨੂੰ। ਲੈਣੀ ਹੋਰ? ਲੈ ਆਈ ਮੈਂ। ਰੋਟੀ ਖਾ ਰਹੇ ਨੇ ਬੱਚੇ। ਇੱਧਰ ਰੱਖੀ ਹੈ ਜੀ ਆਪਾਂ ਚਾਹ ਸ਼ਾਮ ਦੀ, ਨਾਲ ਹੀ ਚਾਹ ਬਣਾ ਲੈਂਦੇ ਆ। ਤੇ ਲਿਆਂਦੀਆਂ ਸਬਜ਼ੀਆਂ, ਇਹਨੂੰ ਪਾਉਂਦੇ ਆ ਟੋਕਰੀ 'ਚ। ਸਬਜ਼ੀ ਪਾਈਏ ਇਹਦੇ 'ਚ। ਇਹ ਟਮਾਟਰ ਰੱਖ ਦੇਣੇ ਸਾਈਡ ਤੇ ਨਾ। ਚਲ ਬੰਦ ਕਰ। ਲਓ ਜੀ, ਸਬਜ਼ੀਆਂ ਆਪਾਂ ਟੋਕਰੀ 'ਚ ਪਾਤੀਆਂ, ਰੱਖਦੇ ਹਾਂ ਫਰਿੱਜ 'ਚ। ਕਿੰਨੀ ਸੋਹਣੀ ਫਰੈਸ਼ ਸਬਜ਼ੀ ਹੈ।
ਉਹ ਪਾਪਾ ਕੋਲ ਪਰੇ ਪਿਆ ਫੋਨ। ਉਹ ਤੇ ਇੱਥੇ ਆ ਕੇ ਬਣਾ ਅੱਗੇ। ਚੁੱਲ੍ਹਾ ਸੁੱਕ ਗਿਆ ਨਾ।
ਅੱਧਾ ਗਲਾਸ ਬਣ ਗਿਆ।
Thank you ਬੇਟਾ।
ਲਓ ਜੀ, ਟਿਊਸ਼ਨ ਤੋਂ ਆ ਗਏ ਬੱਚੇ, ਸ਼ਾਮ ਹੋ ਗਈ ਹੈ। ਇਹ ਕੱਪੜੇ ਧੋਏ ਸੀ ਆਪਾਂ ਸਵੇਰੇ ਤੇ ਇਹਨਾਂ ਦੀ ਲਾ ਕੇ ਰੱਖ ਦਈਏ ਤਹਿ, ਨਹੀਂ ਇਹ ਕੁਰਸੀ ਭਰੀ ਰਹੇਗੀ ਏਦਾਂ ਹੀ। ਸਵੇਰੇ ਫਿਰ ਬੱਚਿਆਂ ਨੂੰ ਛੁੱਟੀ ਹੈ ਤੇ ਵਰਦੀਆਂ ਵਰਦੀਆਂ ਧੋਵਾਂਗੇ, ਫਿਰ ਵਿੱਚੇ ਰਲ ਜਾਂਦੇ ਆ ਸਾਰੇ। ਇਹ ਆਪਾਂ ਤਹਿ ਲਾ ਕੇ ਸੰਭਾਲ ਲੈਂਦੇ ਆ ਜਿਹੜੇ ਅੱਜ ਧੋਏ ਸੀ। ਲਓ ਜੀ, ਸਬਜ਼ੀ ਰੱਖੀ ਆਪਾਂ ਚੁੱਲ੍ਹੇ ਤੇ ਬਾਹਰ ਤੇ ਹਨੇਰਾ ਹੋ ਗਿਆ ਤੇ ਆਪਾਂ ਗੁੰਨਦੇ ਹਾਂ ਜੀ ਆਟਾ। ਸਬਜ਼ੀ ਆਪਣੀ ਬਾਹਰ ਬਣ ਰਹੀ ਚੁੱਲ੍ਹੇ ਤੇ। ਇਹ ਕੱਪੜੇ ਮੈਂ ਵਿੱਚੇ ਛੱਡ ਤੇ, ਬੱਚਿਆਂ ਨੂੰ ਲੱਗੀ ਭੁੱਖ ਤੇ ਆਪਾਂ ਬਣਾਉਂਦੇ ਹਾਂ ਜੀ ਰੋਟੀ। ਠਹਿਰ ਕੇ ਲਾਵਾਂਗੇ ਕੱਪੜੇ ਤੇ, ਦੋ ਕੁ ਲਾਏ ਸੀ, ਬਾਕੀ ਫਿਰ ਆਪਾਂ ਰੱਖ ਦਿੱਤੇ। ਜੀ ਆਪਾਂ ਆਟਾ ਗੁੰਨਦੇ ਹਾਂ ਤੇ ਰੋਟੀ ਬਣਾਉਂਦੇ ਹਾਂ। ਚਲੋ ਜੀ, ਅੱਜ ਵਾਲੇ ਵਲੌਗ ਦੇ ਐਂਡ ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। Bye bye.